ਤੇ ਸਾਰੀ ਸੰਗਤ ਦੋਵੇਂ ਹੱਥ ਜੋੜ ਕੇ ਅਸੀਸ ਬਖਸ਼ੋ ਜੀ, ਪਿਆਰ ਚੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਗੁਰਮੁਖਾਂ ਦੀ, ਬੰਦਗੀ ਵਾਲਿਆਂ ਦੀ ਸੰਗਤ ਸ਼ਰਧਾ ਭਾਵਨਾ ਦੇ ਨਾਲ ਕਰਨੀ ਚਾਹੀਦੀ ਹੈ। ਕਿਉਂ? ਜਦੋਂ ਵੀ ਜੀਵਨ ਬਣਦਾ ਹੈ ਨਾ, ਜਦੋਂ ਅਧਿਆਤਮਿਕ ਖੇਤਰ ਵਿੱਚ ਤਰੱਕੀ ਹੁੰਦੀ ਹੈ, ਉਦੋਂ ਬੰਦਗੀ ਵਾਲੇ ਦੀ ਸੰਗਤ ਕਰਕੇ ਹੁੰਦੀ ਹੈ। ਰੰਗ ਰਤੜੇ ਦੀ ਸੰਗਤ ਕਰੀਏ ਗੁਰਮੁਖੋ, ਫਿਰ ਨਾਮ ਦਾ ਰੰਗ ਲੱਗ ਜਾਂਦਾ ਹੈ। ਉਹੋ ਹੀ ਨਾਮ ਹੈ ਜੋ ਸਤਿਗੁਰੂ ਜੀ ਬਾਣੀ ਵਿੱਚ ਕਹਿੰਦੇ ਨੇ, ਆਖਣ ਔਖਾ ਸਾਚਾ ਨਾਉ। ਜਦੋਂ ਗੁਰਮੁਖਾਂ ਦੀ ਸੰਗਤ ਕਰੀਏ, ਬੰਦਗੀ ਵਾਲਿਆਂ ਦੀ ਸੰਗਤ ਕਰੀਏ, ਫਿਰ ਉਹ ਨਾਮ ਸੌਖਾ ਬਣ ਜਾਂਦਾ ਹੈ। ਉਹ ਕਿਵੇਂ? ਸਤਿਗੁਰੂ ਜੀ ਗੁਰਬਾਣੀ 'ਚ ਕਹਿੰਦੇ ਨੇ, ਸੰਤ ਸੰਗ ਅੰਤਰ ਪ੍ਰਭ ਡੀਠਾ, ਨਾਮ ਪ੍ਰਭੂ ਕਾ ਲਾਗਾ ਮੀਠਾ।
ਮੀਠਾ
ਫਿਰ ਬੋਲੋ, ਸੰਤ ਸੰਗ ਅੰਤਰ ਪ੍ਰਭ ਡੀਠਾ, ਨਾਮ ਪ੍ਰਭੂ ਕਾ ਲਾਗਾ ਮੀਠਾ।
ਮੀਠਾ।
ਫਿਰ ਨਾਮ ਮਿੱਠਾ ਲੱਗਦਾ ਹੈ। ਤੁਸੀਂ ਬਾਬਾ ਬਿਧੀ ਚੰਦ ਜੀ ਦਾ ਜੀਵਨ ਪੜ੍ਹਦੇ ਹੋ, ਸੁਣਦੇ ਹੋ। ਪਹਿਲਾ ਜੀਵਨ ਕੀ ਸੀ ਬਾਬਾ ਬਿਧੀ ਚੰਦ ਜੀ ਦਾ? ਸੰਗਤ ਮਾੜੀ ਹੋ ਗਈ ਗੁਰਮੁਖ, ਚੋਰੀ ਕਰਨ ਦੀ ਆਦਤ ਪੈ ਗਈ। ਜਦੋਂ ਤਰਨ ਤਾਰਨ ਜ਼ਿਲ੍ਹੇ ਦੇ ਇਲਾਕੇ ਵਿੱਚ ਜਦੋਂ ਇੱਕ ਦਿਨ ਰਾਤ ਨੂੰ ਪਿੰਡ ਦੇ ਵਿੱਚੋਂ ਮੱਝਾਂ ਚੋਰੀ ਕੀਤੀਆਂ ਨੇ ਬਾਬਾ ਬਿਧੀ ਚੰਦ ਜੀ ਨੇ, ਤੇ ਪਿੰਡ ਵਾਲੇ ਉਹ ਪਿੱਛੇ ਲੱਗ ਗਏ ਡਾਂਗਾ ਲੈ ਕੇ। ਪਤਾ ਲੱਗਾ ਪਿੰਡ ਚੋਂ ਮੱਝਾਂ ਚੋਰੀ ਹੋ ਗਈਆਂ ਨੇ। ਹੁਣ ਬਾਬਾ ਬਿਧੀ ਚੰਦ ਜੀ ਅੱਗੇ ਅੱਗੇ, ਮੱਝਾਂ ਵੀ ਅੱਗੇ ਅੱਗੇ, ਪਿੰਡ ਵਾਲੇ ਡਾਂਗਾਂ ਸੋਟੇ ਲੈ ਕੇ ਪਿੱਛੇ ਪਿੱਛੇ ਨੇ। ਬਾਬਾ ਬਿਧੀ ਚੰਦ ਸੱਜੇ ਖੱਬੇ ਵੇਖਦੇ ਨੇ, ਮੈਂ ਲੁਕਾ ਕਿੱਥੇ ਹੋਣਾ, ਪਤਾ ਸੀ ਹੁਣ ਪਿੰਡ ਵਾਲੇ ਪਿੱਛੇ ਨੇ, ਜੇ ਪਕੜ ਲਿਆ ਤੇ ਡਾਂਗਾਂ ਵੱਜਣੀਆਂ ਨੇ। ਕੀ ਵੇਖਿਆ ਕਿ ਸਾਹਮਣੇ ਛੋਟੀ ਝੁੱਗੀ ਪਈ ਹੋਈ ਹੈ, ਕੋਲ ਛੱਪੜ ਹੈ ਇੱਕ। ਉਹ ਸਾਰੀਆਂ ਮੱਝਾਂ ਨਾਲ ਛੱਪੜ 'ਚ ਧੱਕ ਦਿੱਤੀਆਂ ਬਾਬਾ ਬਿਧੀ ਚੰਦ ਜੀ ਨੇ, ਤੇ ਝੁੱਗੀ ਦੇ ਅੰਦਰ ਦਾਖਲ ਹੋ ਗਏ ਤੇ ਹੱਥ ਜੋੜ ਕੇ ਆਖਿਆ ਵੀ ਗੁਰਮੁਖਾ, ਮੇਰੇ ਪਿੱਛੇ ਪਿੰਡ ਵਾਲੇ ਲੱਗੇ ਨੇ, ਮੈਨੂੰ ਬਚਾ ਲਾ ਅੱਜ। ਹੇ ਗੁਰਮੁਖਾ, ਮੈਨੂੰ ਬਚਾ ਲਾ। ਤਾਂ ਅੱਗੋਂ ਉਹ ਗੁਰਮੁਖ ਜਨ ਪਤਾ ਕੌਣ ਸੀ?
ਜਿਹਨੂੰ ਬੇਨਤੀ ਕੀਤੀ ਬਾਬਾ ਬਿਧੀ ਚੰਦ ਜੀ ਨੇ, ਉਹ ਸਨ ਗੁਰੂ ਅਰਜਨ ਦੇ ਪਿਤਾ ਦੇ ਚਰਨਾਂ ਦੇ ਆਸ਼ਿਕ ਬਾਬਾ ਅਦਲੀ ਜੀ। ਉਹ ਨਿਰਵੈਰ ਮਹਾਂਪੁਰਖ, ਕਿਉਂ ਨਿਰਵੈਰ ਦੀ ਸੰਗਤ ਕਰਦੇ ਨੇ, ਨਿਰਵੈਰ ਗੁਰੂ ਦੇ ਸਿੱਖ ਨੇ ਤੇ ਆਪ ਹੀ ਨਿਰਵੈਰ ਬਣ ਚੁੱਕੇ ਨੇ ਬਾਬਾ ਅਦਲੀ ਜੀ। ਨਾਮ ਦੇ ਵਿੱਚ ਭਿੱਜੇ ਹੋਏ ਨੇ। ਬੜੇ ਸਹਿਜ ਵਿੱਚ ਆਖਿਆ ਵੀ ਤੂੰ ਕੌਣ ਆ, ਇਸ ਵੇਲੇ ਮੇਰੀ ਕੁਟੀਆ ਵਿੱਚ ਆਇਆ, ਤੂੰ ਕੌਣ ਆ? ਸੱਚ ਬੋਲਿਆ ਵੀ ਭਲਿਆ ਮੈਂ ਚੋਰ ਵਾਂ, ਮੱਝਾਂ ਚੋਰੀ ਕੀਤੀਆਂ ਸਨ, ਪਿੰਡ ਵਾਲੇ ਪਿੱਛੇ ਲੱਗ ਗਏ ਨੇ, ਮੈਨੂੰ ਬਚਾ ਲਾ। ਤੇ ਕੋਲ ਕੰਬਲੀ ਪਈ ਸੀ, ਇੱਕ ਨਾਮ ਵਾਲੇ ਨੇ ਉਹ ਕੰਬਲੀ ਦਿੱਤੀ ਬਾਬਾ ਅਦਲੀ ਜੀ ਨੇ ਬਾਬਾ ਬਿਧੀ ਚੰਦ ਜੀ ਨੂੰ। ਕਹਿੰਦੇ ਕੰਬਲੀ ਫਿਰ ਸਰੀਰ ਤੇ ਲੈ ਲੈ, ਜੋ ਮੈਂ ਜਪਦਾ ਫਿਰ ਮੇਰੇ ਨਾਲ ਨਾਲ ਜਪੋ। ਤੇ ਉਸ ਵੇਲੇ ਬਾਬਾ ਅਦਲੀ ਜੀ ਸ਼ਬਦ ਦੀ ਕਮਾਈ ਕਰਦੇ ਸਨ ਤੇ ਨਾਲ ਨਾਲ ਫਿਰ ਬਾਬਾ ਬਿਧੀ ਚੰਦ ਜੀ ਨੇ ਜਪਣਾ ਸ਼ੁਰੂ ਕੀਤਾ। ਆਓ ਗੁਰਮੁਖੋ, ਜਿਹਨੇ ਇੱਥੇ ਬੈਠੇ ਹੋ, ਜਿਹਨੇ ਘਰਾਂ 'ਚ ਬੈਠ ਕੇ ਸਮਾਗਮ ਦਾ ਆਨੰਦ ਮਾਣ ਰਹੇ ਹੋ, ਅਸੀਂ ਵੀ ਦੋ ਚਾਰ ਮਿੰਟ ਸਤਿਗੁਰ ਦੇ ਪਿਆਰ 'ਚ ਹਾਜ਼ਰੀ ਗੁਰਮੁਖ ਲਗਾਈਏ। ਅਸੀਂ ਵੀ ਔਗਣ ਹਾਰੇ ਹਾਂ, ਕਿਤੇ ਨਾ ਕਿਤੇ ਅਸੀਂ ਵੀ ਗੁਨਾਹਗਾਰ ਹਾਂ। ਅੱਜ ਆਪਣੀ ਵੀ ਅਰਦਾਸ ਕਰਿਓ, ਦਾਸ ਗਰੀਬ ਦੀ ਵੀ ਸਤਿਗੁਰ ਕਿਰਪਾ ਕਰੋ, ਸਾਡੇ ਵੀ ਬੰਧਨ ਕੱਟ ਦਿਓ, ਸਾਡੇ ਵੀ ਗੁਨਾਹ ਤੁਸੀਂ ਬਖਸ਼ੋ। ਬਾਬਾ ਅਦਲੀ ਜੀ ਅੱਗੇ ਅੱਗੇ ਕੀ ਜਪਦੇ ਨੇ, ਪਿੱਛੇ ਪਿੱਛੇ ਬਾਬਾ ਬਿਧੀ ਚੰਦ ਜੀ ਜਪਦੇ ਪਏ ਨੇ। ਅਜੇ ਪਹਿਲਾ ਜੀਵਨ ਹੈ ਗੁਰਮੁਖੋ। ਆਓ ਪਿਆਰ ਦੇ ਵਿੱਚ ਸਾਰੀ ਸੰਗਤ ਹੱਥ ਜੋੜ ਲਓ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ,
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ,
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ ਵਾਹਿਗੁਰੂ ਧੰਨ ਵਾਹਿਗੁਰੂ।
ਧੰਨ ਗੁਰੂ ਰਾਮਦਾਸ ਜੀ, ਸਾਰੀ ਸੰਗਤ ਤੇ ਕਿਰਪਾ ਕਰੋ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਆਹ ਅੱਗੇ ਅੱਗੇ ਬਾਬਾ ਅਦਲੀ ਜੀ ਜਪਦੇ ਨੇ ਤੇ ਪਿੱਛੇ ਪਿੱਛੇ ਬਾਬਾ ਬਿਧੀ ਚੰਦ ਜੀ। ਅੱਜ ਪਹਿਲੀ ਵਾਰ ਕਿਸੇ ਨੰਗੇ ਦੀ ਸੰਗਤ ਹੋਈ ਬਾਬਾ ਬਿਧੀ ਚੰਦ ਜੀ ਨੂੰ। ਪਿੰਡ ਵਾਲੇ ਆਉਂਦੇ ਨੇ, ਬਾਬਾ ਜੀ, ਬਾਬਾ ਅਦਲੀ ਜੀ, ਕੋਈ ਚੋਰ ਵੇਖਿਆ ਜੇ ਇੱਥੇ? ਤੇ ਬਾਬਾ ਅਦਲੀ ਜੀ ਪਤਾ ਕੀ ਕਹਿੰਦੇ? ਕਹਿੰਦੇ ਮੇਰੇ ਕੋਲ ਤਾਂ ਬੈਠਾ ਵਾ। ਤੇ ਬਾਬਾ ਬਿਧੀ ਚੰਦ ਸੋਚਦੇ, ਲੈ ਮੈਂ ਤਾਂ ਇੱਥੇ ਪਨਾਹ ਲਈ ਸੀ, ਇਹ ਤਾਂ ਸੱਚ ਬੋਲਤਾ ਇਹਨਾਂ ਨੇ, ਹੁਣ ਨਹੀਂ ਬਚਦਾ। ਉਹ ਬਿਧੀ ਚੰਦ ਹੁਣ ਨਹੀਂ ਬਚਦਾ। ਬਾਬਾ ਜੀ ਚੋਰ ਕਿਤੇ ਵੇਖਿਆ ਜੇ? ਕਿਤੇ ਕੋਲ ਬੈਠਾ ਮੇਰੇ। ਤੇ ਉਸ ਵੇਲੇ ਪਿੰਡ ਵਾਲੇ ਹੱਥ ਜੋੜ ਲਏ, ਬਾਬਾ ਜੀ ਕਿਉਂ ਮਜ਼ਾਕ ਪਏ ਕਰਦੇ ਹੋ? ਮਹਾਂਪੁਰਖਾਂ ਦੇ ਕੋਲ ਮਹਾਂਪੁਰਖੀ ਬੈਠ ਸਕਦੇ ਨੇ, ਇੱਥੇ ਚੋਰ ਦਾ ਕੀ ਕੰਮ? ਅਸੀਂ ਸਹਿ ਸੁਭਾਏ ਪੁੱਛਿਆ, ਕਿਤੇ ਵੇਖਿਆ ਤੇ ਨਹੀਂ ਇੱਧਰ ਜਾਂਦੇ ਆ। ਗੁਰਮੁਖੋ ਪਿੰਡ ਵਾਲੇ ਵੀ ਹੱਥ ਜੋੜ ਕੇ ਚਲੇ ਗਏ। ਉਸ ਵੇਲੇ ਬਾਬਾ ਤੇ ਬਿਧੀ ਚੰਦ ਵੇਖਦੇ ਨੇ, ਐਡਾ ਸਤਿਕਾਰ ਇਸ ਮਹਾਂਪੁਰਖ ਦਾ, ਪਿੰਡ ਵਾਲਿਆਂ ਨੂੰ ਐਡਾ ਵਿਸ਼ਵਾਸ। ਤੇ ਕਹਿੰਦੇ ਬਾਬਾ ਬਿਧੀ ਚੰਦ ਜੀ ਨੇ ਬਾਬਾ ਅਦਲੀ ਜੀ ਦੇ ਪੈਰ ਫੜ ਲਏ। ਮਹਾਂਪੁਰਖੋ, ਜਿਸ ਗੁਰੂ ਦੇ ਨਾਲ ਤੁਸੀਂ ਜੁੜੇ ਹੋ ਮੈਨੂੰ ਵੀ ਜੋੜ ਦਿਓ। ਤਾਂ ਬਾਬਾ ਅਦਲੀ ਜੀ ਕਹਿੰਦੇ ਤੂੰ ਮੇਰੇ ਚਰਨ ਨਾ ਫੜ, ਫਿਰ ਉਸ ਗੁਰੂ ਦੇ ਚਰਨ ਫੜ। ਸਤਸੰਗੀਓ, ਫਿਰ ਬਾਬਾ ਅਦਲੀ ਜੀ ਬਾਬਾ ਬਿਧੀ ਚੰਦ ਨੂੰ ਲੈ ਕੇ ਗੁਰੂ ਅਰਜਨ ਦੇਵ ਪਿਤਾ ਦੀ ਸ਼ਰਨ ਵਿੱਚ ਗਏ। ਜਦੋਂ ਗੁਰੂ ਅਰਜਨ ਦੇਵ ਪਿਤਾ ਜੀ ਦੀ ਸ਼ਰਨ ਵਿੱਚ ਗਏ ਨਾ, ਫਿਰ ਗੁਰੂ ਅਰਜਨ ਦੇਵ ਪਿਤਾ ਜੀ ਦੇ ਚਰਨਾਂ ਦੇ ਆਸ਼ਿਕ ਬਣ ਗਏ ਬਾਬਾ ਬਿਧੀ ਚੰਦ ਜੀ। ਫਿਰ ਗੁਰੂ ਅਰਜਨ ਦੇਵ ਪਿਤਾ ਦੇ ਚਰਨਾਂ ਦੇ ਹੋ ਕੇ ਰਹਿ ਗਏ। ਫਿਰ ਜੀ ਸਿੱਖੀ ਦੀ ਦਾਤ ਹੈ ਨਾ, ਬਾਬਾ ਬਿਧੀ ਚੰਦ ਜੀ ਨੇ ਗੁਰੂ ਅਰਜਨ ਦੇਵ ਪਿਤਾ ਦੇ ਚਰਨਾਂ ਤੋਂ ਲਈ ਹੈ। ਫਿਰ ਛੇਵੇਂ ਪਾਤਸ਼ਾਹ ਦਾ ਸਮਾਂ ਆਉਂਦਾ ਹੈ, ਬੜੀਆਂ ਵੱਡੀਆਂ ਵੱਡੀਆਂ ਸੇਵਾਵਾਂ ਨਿਭਾਈਆਂ ਬਾਬਾ ਬਿਧੀ ਚੰਦ ਜੀ ਨੇ। ਇੱਥੋਂ ਤੱਕ ਛੇਵੇਂ ਪਾਤਸ਼ਾਹ ਨੇ ਕਹਿ ਦਿੱਤਾ ਸੀ, ਬਿਧੀ ਚੰਦ ਛੀਨਾ ਗੁਰੂ ਕਾ ਸੀਨਾ।
ਗੁਰੂ ਕਾ ਸੀਨਾ।
ਕਿੱਡਾ ਵੱਡਾ ਖਿਤਾਬ ਦਿੱਤਾ।
ਜੇ ਬਹਾਦਰੀ ਦਾ ਸਭ ਤੋਂ ਪਹਿਲਾ ਖਿਤਾਬ ਮਿਲਿਆ ਹੈ ਨਾ ਜਿਸ ਸਿੱਖ ਨੂੰ, ਉਹ ਨੇ ਧੰਨ ਧੰਨ ਬਾਬਾ ਬਿਧੀ ਚੰਦ ਜੀ। ਛੇਵੇਂ ਪਾਤਸ਼ਾਹ ਨੇ ਆਖਿਆ ਸੀ, ਬਹਾਦਰ ਬਾਬਾ ਬਿਧੀ ਚੰਦ ਜੀ।
ਬਿਧੀ ਚੰਦ ਜੀ।
ਬਹਾਦਰੀ ਦਾ ਪਹਿਲਾ ਖਿਤਾਬ ਮਿਲਿਆ ਜੇ। ਵੇਖੋ, ਇੱਕ ਉਹ ਸਮਾਂ ਹੈ ਗੁਰਮੁਖੋ, ਚੋਰੀਆਂ ਕਰਦੇ ਨੇ, ਇੱਕ ਰੰਗ ਰਤਰੇ ਦੀ ਸੰਗਤ ਹੋ ਗਈ, ਬੰਦਗੀ ਵਾਲੇ ਬਾਬਾ ਅਦਲੀ ਦੀ ਸੰਗਤ ਹੋ ਗਈ ਤੇ ਬਾਬਾ ਬਿਧੀ ਚੰਦ ਵੀ ਬੰਦਗੀ ਵਾਲੇ ਬਣ ਗਏ। ਇੱਕ ਮਹਾਂਪੁਰਖ ਦੀ ਸੰਗਤ ਹੋ ਗਈ ਤੇ ਬਾਬਾ ਬਿਧੀ ਚੰਦ ਜੀ ਮਹਾਂਪੁਰਖ ਬਣ ਗਏ। ਸੰਤਨ ਸੰਗ ਕਬੀਰਾ ਬਿਗੜਿਓ, ਸੋ ਕਬੀਰ ਰਾਮੇ ਹੋਏ ਨਿਬੜਿਓ। ਉਹ ਅਵਸਥਾ ਦੇ ਮਾਲਕ ਬਣ ਗਏ ਬਾਬਾ ਬਿਧੀ ਚੰਦ ਜੀ। ਸਤਸੰਗੀਓ, ਰੋਜ਼ਾਨਾ ਤੁਸੀਂ ਅਰਦਾਸ ਕਰਦੇ ਹੋਏ ਗਰੀਬ ਨਵਾਜ਼ ਜੀ, ਸਹੀ ਪਿਆਰੇ ਮੇਲ ਜਿੰਨਾ ਮਿਲਿਆ ਤੇਰਾ ਨਾਮ ਚਿਤ ਆਵੇ।
ਚਿਤ ਆਵੇ।
ਬੰਦਗੀ ਵਾਲਿਆਂ ਦੀ ਸੰਗਤ ਕਰਿਆ ਕਰੋ, ਉਹ ਮਹਾਂਪੁਰਖਾਂ ਦੀ ਸੰਗਤ ਕਰਿਆ ਕਰੋ ਜਿਹੜੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜਦੇ ਨੇ। ਕੁਦਰਤੀ ਮੈਨੂੰ ਯਾਦ ਆ ਗਿਆ, ਸਿੱਖ ਕੌਮ ਦੇ ਬੜੇ ਵੱਡੇ ਪ੍ਰਚਾਰਕ ਨੇ ਗੁਰਮੁਖੋ, ਉਹਨਾਂ ਨੇ ਆਪ ਸਟੇਜ ਤੇ ਇਹ ਬਚਨ ਸੁਣਾਇਆ। ਕਹਿੰਦੇ ਉੱਨੀ ਸੌ ਚੁਰਾਨਵੇਂ ਪਚਾਨਵੇਂ ਵਿੱਚ ਮੈਂ ਦੁੱਖ ਨਿਵਾਰਨ ਸਾਹਿਬ ਕਥਾ ਕਰਿਆ ਕਰਦਾ ਸਾਂ। ਉੱਥੋਂ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾ ਲਾਗੇ ਲਾਗੇ ਹੋਰ ਮਕਾਨ ਖਰੀਦੇ ਕਿ ਗੁਰਦੁਆਰਾ ਸਾਹਿਬ ਦਾ ਹਾਲ ਖੁੱਲ੍ਹਾ ਕਰ ਦਈਏ, ਗੁਰਦੁਆਰੇ ਸਾਹਿਬ ਦੀ ਇਮਾਰਤ ਵੱਡੀ ਕਰ ਦਈਏ। ਲਾਗੇ ਲਾਗੇ ਮਕਾਨ ਖਰੀਦੇ ਨੇ। ਤੇ ਕਹਿੰਦੇ ਇੱਕ ਦਿਨ ਉਹ ਮਕਾਨ ਨੂੰ ਢਾਉਂਦੇ ਪਏ ਨੇ ਤੇ ਮੈਂ ਗੁਰੂ ਘਰੋਂ ਕਥਾ ਕਰਕੇ ਨਾ ਵਾਪਸ ਆਪਣੇ ਘਰ ਜਾ ਰਿਹਾ ਜਿੱਥੇ ਰਿਹਾਇਸ਼ ਹੈ। ਕਿਤੇ ਰਸਤੇ 'ਚ ਕੀ ਵੇਖਿਆ ਮੈਂ, ਇੱਕ ਤਸਵੀਰ ਪਈ ਹੋਈ ਹੈ। ਜਿਹੜਾ ਮਕਾਨ ਢਾਇਆ ਨਾ, ਉਹ ਮਕਾਨ ਦੇ ਬਾਹਰ ਇੱਕ ਤਸਵੀਰ ਪਈ ਹੋਈ ਹੈ, ਘੱਟੇ ਨਾਲ ਲਿਬੜੀ ਹੋਈ ਹੈ। ਉਹ ਤਸਵੀਰ ਜਿਹੜੀ ਹੈ ਕਿਸੇ ਮਹਾਂਪੁਰਖ ਦੀ ਤਸਵੀਰ ਹੈ। ਉਹਨੇ ਐਦਾਂ ਹੱਥ ਕੀਤਾ ਹੋਇਆ, ਪਿੱਛੇ ਲਾਲ ਰੰਗ ਦਾ ਪਰਦਾ ਉਹਦੇ। ਤੇ ਕਿਤੇ ਮੈਂ ਸੋਚਿਆ, ਵੇਖੋ ਕਿਵੇਂ ਪਖੰਡ ਕਰਦੇ ਨੇ, ਕਿੱਦਾਂ ਦੇ ਦੰਬੀ ਲੋਕ ਨੇ, ਰੱਬ ਬਣ ਕੇ ਬੈਠ ਗਏ ਨੇ, ਕਿਵੇਂ ਐਦਾਂ ਹੱਥ ਕੀਤਾ ਹੋਇਆ। ਕਹਿੰਦੇ ਮੈਂ ਚਾਰ ਕਦਮ ਅੱਗੇ ਜਾ ਚਲਾ ਗਿਆ। ਕਹਿੰਦੇ ਇੱਕਦਮ ਮਨ ਦੇ ਵਿੱਚ ਮੇਰੇ ਆਇਆ, ਉਹ ਮਨਾ ਤੂੰ ਮਹਾਂਪੁਰਖ ਨਾ ਸਮਝ ਉਹਨੂੰ, ਜੇ ਕਿਸੇ ਦਾ ਇਹ ਤਸਵੀਰ ਤੇ ਪੈਰ ਆ ਗਿਆ, ਲੇਬਰ ਲੱਗੀ ਹੋਈ ਇੱਥੇ, ਜੋ ਮਕਾਨਾਂ ਨੂੰ ਢਾਹ ਰਹੇ ਨੇ ਉਹ ਬੰਦੇ ਲੱਗੇ, ਲੇਬਰ ਲੱਗੀ ਹੋਈ ਹੈ, ਜੇ ਕਿਸੇ ਦਾ ਪੈਰ ਆ ਗਿਆ, ਇਹ ਸਰੀਰ ਨੇ ਦਸਤਾਰ ਵੀ ਬੰਨੀ ਹੋਈ ਹੈ, ਚੋਲਾ ਵੀ ਪਾਇਆ ਹੋਇਆ ਹੈ, ਦਾੜਾ ਵੀ ਪ੍ਰਕਾਸ਼ ਹੈ, ਇਹ ਦਸਤਾਰ ਦੀ ਦਾੜੇ ਦੀ ਬੇਅਦਬੀ ਨਾ ਹੋਵੇ, ਤਸਵੀਰ ਉਠਾ ਲਾ। ਆਮ ਸਿੱਖ ਸਮਝ ਕੇ ਤਸਵੀਰ ਉਠਾ ਲਾ, ਮਹਾਂਪੁਰਖ ਨਾ ਸਮਝ। ਕਹਿੰਦੇ ਮੈਂ ਵਾਪਸ ਗਿਆ, ਕਹਿੰਦੇ ਤਸਵੀਰ ਚੁੱਕੀ, ਉਹਨੂੰ ਝਾੜਿਆ ਤੇ ਕਹਿੰਦੇ ਮੈਂ ਘਰ ਲੈ ਗਿਆ ਆਪਣੇ। ਜਾ ਕੇ ਘਰ ਵਾਲੀ ਨੂੰ ਆਖਿਆ, ਭਲੀਏ ਲੋਕੇ ਵੇਖ ਅੱਜ ਸਾਡੇ ਘਰ ਮਹਾਂਪੁਰਖ ਆਏ ਨੇ, ਵੇਖ ਸਾਡੇ ਘਰ ਮਹਾਂਪੁਰਖ ਆਏ ਨੇ। ਕਹਿੰਦੇ ਕੀਤੀ ਤੇ ਮੈਂ ਟੀਚਰ ਥੋੜੀ ਜੀ। ਕਹਿੰਦੇ ਘਰ ਵਾਲੀ ਵੇਖਿਆ ਇਹ ਤਸਵੀਰ ਤੇ ਮੈਨੂੰ ਆਖਣ ਲੱਗੀ, ਗਿਆਨੀ ਜੀ ਇਹ ਪਤਾ ਕੌਣ ਗੁਰਮੁਖ ਪ੍ਰਚਾਰਕ ਕੌਣ ਹੈ? ਪੰਥ ਦੀ ਮਹਾਨ ਸ਼ਖਸੀਅਤ ਗਿਆਨੀ ਪਿੰਦਰਪਾਲ ਸਿੰਘ ਜੀ। ਉਹਨਾਂ ਨੇ ਇਹ ਬਚਨ ਸੁਣਾਇਆ। ਕਹਿੰਦੇ ਘਰ ਵਾਲੀ ਆਖਣ ਲੱਗੀ, ਗਿਆਨੀ ਜੀ ਜੇ ਮਹਾਂਪੁਰਖਾਂ ਦਾ ਸਤਿਕਾਰ ਨਹੀਂ ਕਰਨਾ ਨਾ ਕਰੋ, ਪਰ ਮਹਾਂਪੁਰਖਾਂ ਨੂੰ ਟਿੱਚਰਾਂ ਨਹੀਂ ਕਰੀਦੀਆਂ। ਕਹਿੰਦੇ ਮੇਰੀ ਘਰ ਵਾਲੀ ਨੇ ਨਾ ਕਾਰ ਸੇਵਾ ਵਾਲੇ ਮਹਾਂਪੁਰਖ ਹੋਏ ਨੇ ਸੰਤ ਬਾਬਾ ਚਰਨ ਸਿੰਘ ਜੀ, ਵਿਆਹ ਤੋਂ ਪਹਿਲਾਂ ਉਹਨਾਂ ਦੀ ਸੰਗਤ ਕੀਤੀ ਹੋਈ ਸੀ। ਮਹਾਂਪੁਰਖਾਂ ਪ੍ਰਤੀ ਉਹਦੇ ਅੰਦਰ ਸ਼ਰਧਾ ਸੀ ਉਹਦੇ ਅੰਦਰ। ਤੇ ਕਹਿੰਦੇ ਮੈਨੂੰ ਕਹਿੰਦੇ ਟਿੱਚਰ ਨਹੀਂ ਕਰੀਦੀ ਹੁੰਦੀ। ਕਹਿੰਦੇ ਮੇਰੇ ਕੋਲ ਤਸਵੀਰ ਫੜੀ ਉਹਨੇ, ਜਾ ਕੇ ਨਾ ਪਿਛਲੇ ਕਮਰੇ 'ਚ ਸਤਿਕਾਰ ਨਾਲ ਤਸਵੀਰ ਰੱਖ ਦਿੱਤੀ ਉਹ। ਤੇ ਕਹਿੰਦੇ ਉਸ ਰਾਤ ਜਦੋਂ ਮੈਂ ਰਾਤ ਨੂੰ ਸੌਣ ਲੱਗਿਆ, ਸੋਲਾਂ ਸੌ ਦੀ ਬਾਣੀ ਪੜ੍ਹੀ, ਮੈਂ ਸੌਂ ਗਿਆ। ਕਹਿੰਦੇ ਫਿਰ ਰਾਤ ਨੂੰ ਉਹ ਮਹਾਂਪੁਰਖਾਂ ਦੇ ਸੁਪਨੇ 'ਚ ਮੈਨੂੰ ਦਰਸ਼ਨ ਹੋਏ। ਉਹ ਮਹਾਂਪੁਰਖ ਕੌਣ ਸਨ? ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ। ਉਹਨਾਂ ਦੇ ਦਰਸ਼ਨ ਹੋਏ। ਕਹਿੰਦੇ ਜਦੋਂ ਮੈਂ ਸੁੱਤਾ ਸਾਂ ਉਦੋਂ ਮੇਰਾ ਜੀਵਨ ਹੋਰ ਸੀ, ਜਦੋਂ ਅੱਜ ਮੈਂ ਉੱਠਿਆ ਨਾ ਉਦੋਂ ਜੀਵਨ ਹੋਰ ਸੀ। ਇੱਕ ਨਵੇਂ ਗਿਆਨੀ ਦਾ, ਗਿਆਨੀ ਪਿੰਦਰਪਾਲ ਸਿੰਘ ਦਾ ਜਨਮ ਹੋਇਆ ਹੋਵੇ। ਕਹਿੰਦੇ ਉਸ ਦਿਨ ਤੋਂ ਫਿਰ ਮੇਰੇ ਅੰਦਰ ਸ਼ਰਧਾ ਬਣ ਗਈ ਮਹਾਂਪੁਰਖਾਂ ਪ੍ਰਤੀ। ਕਹਿੰਦੇ ਮੈਨੂੰ ਪਤਾ ਹੈ ਅੱਜ ਬਾਜ਼ਾਰ ਦੇ ਵਿੱਚ ਨਕਲੀ ਸੋਨਾ ਬੜਾ ਵਿਕਦਾ ਹੈ, ਆਰਟੀਫਿਸ਼ਲ, ਉਹਦੀ ਚਮਕ ਬੜੀ ਹੁੰਦੀ ਹੈ। ਕਹਿੰਦੇ ਫਿਰ ਮੈਨੂੰ ਇੰਨਾ ਗਿਆਨ ਹੋ ਗਿਆ ਕਿ ਅਸਲੀ ਵੀ ਹੈ। ਜੇ ਨਕਲੀ ਸੰਤ ਨੇ, ਨਕਲੀ ਨੇ, ਦੰਭੀ ਨੇ, ਪਖੰਡੀ ਨੇ, ਪਰ ਅਸਲੀਆਂ ਦਾ ਨਾਸ਼ ਨਹੀਂ, ਅਸਲੀ ਵੀ ਹੈ, ਜਿਹਦੇ ਕਰਕੇ ਧਰਤੀ ਟਿਕੀ ਹੋਈ ਹੈ। ਕਹਿੰਦੇ ਉਸ ਦਿਨ ਤੋਂ ਫਿਰ ਮਹਾਂਪੁਰਖਾਂ ਦਾ ਸਤਿਕਾਰ ਕਰਨਾ ਸ਼ੁਰੂ ਕਰ ਦਿੱਤਾ। ਗੁਰਬਾਣੀ ਨਾਲ ਹੋਰ ਪਿਆਰ ਪੈ ਗਿਆ। ਪਹਿਲਾਂ ਕਥਾ ਕਰਦਾ ਸਾਂ, ਕਦੇ ਅੰਦਰ ਖੁਸ਼ਕੀ ਸੀ, ਅੰਦਰ ਰਸ ਨਹੀਂ ਆਉਂਦਾ ਸੀ। ਕਹਿੰਦੇ ਜਦੋਂ ਹੁਣ ਕਥਾ ਕਰਨ ਗਿਆ ਤੇ ਕਹਿੰਦੇ ਅੰਦਰ ਰਸ ਆਉਣਾ ਸ਼ੁਰੂ ਹੋ ਗਿਆ, ਰਸ ਆਉਣਾ ਸ਼ੁਰੂ ਹੋ ਗਿਆ। ਕਿਉਂ? ਕਹਿੰਦੇ ਇੱਕ ਮਹਾਂਪੁਰਖ ਜੇ ਸਰੀਰ ਕਰਕੇ ਵੀ ਦਰਸ਼ਨ ਦੇ ਦੇਵੇ ਤਾਂ ਵੀ ਕਿਰਪਾ ਵਰਤਾ ਦਿੰਦਾ ਹੈ, ਜੇ ਸੁਪਨੇ ਵਿੱਚ ਵੀ ਦਰਸ਼ਨ ਦੇ ਦੇਵੇ ਤਾਂ ਵੀ ਜੀਵਨ ਬਦਲਾ ਦਿੰਦਾ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕਹਿੰਦੇ ਜਿਸ ਦਿਨ ਸੁੱਤਾ ਸਾਂ ਉਸ ਦਿਨ ਹੋਰ ਗਿਆਨੀ ਪਿੰਦਰਪਾਲ ਸੀ, ਪਰ ਜਦੋਂ ਰਾਤ ਸੁਪਨੇ 'ਚ ਮਹਾਂਪੁਰਖਾਂ ਦੇ ਦਰਸ਼ਨ ਹੋਏ, ਉੱਠਿਆ, ਉਦੋਂ ਇੱਕ ਨਵਾਂ ਗਿਆਨੀ ਪਿੰਦਰਪਾਲ ਸਿੰਘ ਸੀ। ਕਹਿੰਦੇ ਉਸ ਤੋਂ ਬਾਅਦ ਫਿਰ ਵੱਡੇ ਵੱਡੇ ਖਿਤਾਬ ਮਿਲੇ, ਭਾਈ ਸਾਹਿਬ ਦਾ ਖਿਤਾਬ ਮੈਨੂੰ ਉਸ ਤੋਂ ਬਾਅਦ ਮਿਲਿਆ ਫਿਰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ। ਗੁਰਮੁਖੋ ਵੇਖੋ ਮਹਾਂਪੁਰਖਾਂ ਦੀ ਸੰਗਤ ਦਾ ਰੰਗ। ਆਓ ਪਿਆਰ ਨਾਲ ਪੜ੍ਹੀਏ, ਫਿਰ ਸਮਾਪਤੀ ਕਰੀਏ। ਅਸੀਂ ਵੀ ਅਰਦਾਸ ਕਰੀਏ। ਸੇਈ ਪਿਆਰੇ ਮੇਲ, ਸੇਈ ਪਿਆਰੇ ਮੇਲ, ਸੇਈ
ਸੇ ਪਿਆਰੇ ਮੇਲ, ਸੇ ਪਿਆਰੇ ਮੇਲ,
ਵਾਹਿਗੁਰੂ, ਸੇਈ ਪਿਆਰੇ ਮੇਲ, ਸੇਈ ਪਿਆਰੇ ਮੇਲ, ਵਾਹਿਗੁਰੂ ਸੇਈ
ਸੇ ਪਿਆਰੇ ਮੇਲ, ਸੇ ਪਿਆਰੇ ਮੇਲ।
ਸੇਈ ਪਿਆਰੇ ਮੇਲ ਜਿੰਨਾ ਮਿਲਿਆ ਤੇਰਾ ਨਾਮ ਚਿੱਤ ਆਵੇ।
ਚਿਤ ਆਵੇ,
ਫਿਰ ਆਖੋ ਸੇਈ ਪਿਆਰੇ ਮੇਲ ਜਿੰਨਾ ਮਿਲਿਆ ਤੇਰਾ ਨਾਮ।
ਚਿਤ ਆਵੇ।
ਅਰਦਾਸ ਕਰਿਆ ਕਰੋ ਸਤਿਗੁਰੂ ਜੀ ਸਾਨੂੰ ਗੁਰਮੁਖਾਂ ਦੀ ਸੰਗਤ ਬਖਸ਼ਣ, ਰੰਗ ਰਤਰਿਆਂ ਦੀ ਸੰਗਤ ਬਖਸ਼ਣ। ਅਸੀਂ ਦਿਲੋਂ ਬੰਦਗੀ ਵਾਲਿਆਂ ਦਾ ਸਤਿਕਾਰ ਕਰੀਏ। ਗੁਰਮੁਖੋ ਜੁੜਨਾ ਗੁਰਬਾਣੀ ਦੇ ਨਾਲ ਹੈ, ਸ਼ਬਦ ਗੁਰੂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜਨਾ ਹੈ, ਪਰ ਜੋੜਦੇ ਨੇ ਮਹਾਂਪੁਰਖ ਬੰਦਗੀ ਵਾਲੇ ਜਿਹੜੇ ਆਪ ਜੁੜੇ ਹੋਣ। ਇੱਕ ਜੁੜਿਆ ਹੋਇਆ ਹੀ ਜੋੜ ਸਕਦਾ ਹੈ। ਆਓ ਵਿਚਾਰ ਕਰਦੇ ਹਾਂ, ਇੱਕ ਨਹੀਂ ਅਨੇਕਾਂ ਗਲਤੀਆਂ ਭੁੱਲਾਂ ਹੋ ਗਈਆਂ ਨੇ। ਸਤਿਗੁਰੂ ਦੀ ਸਾਧ ਸੰਗਤ ਬਖਸ਼ਣ ਯੋਗ ਹੈ, ਬਖਸ਼ਦੇ ਹੋ ਦਿਓ ਅਸੀਸ, ਪਰਵਾਨੋ ਫਤਿਹ। ਪਿਆਰ ਵਿੱਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।